ਸਤੁ ਜੀ ਮੇਰਾ ਨਾਮ ਰੁਪੀ ਹੈ। ਛੱਠੇ ਪਿੰਡ ਦਾ। ਇੱਕ ਗੱਲ ਬਾਤ ਕੀਤੀ। ਸਰ ਮੇਰ ਕੋ ਨਾ ਇਹ ਮਾਰਦੇ ਕੁੱਟਦੇ ਆ ਮੇਰ ਕੋ ਦਾਜ ਮੰਗਦੇ ਆ ਮੋਟਰਸਾਈਕਲ ਮੰਗਦੇ ਆ ਸਪਲੈਂਡਰ। ਮੈਨੂੰ ਕਹਿੰਦੇ ਆ ਬੇ ਲਿਆ 10 ਸਾਲ ਹੋ ਗਏ ਮੇਰੇ ਵਿਆਹ ਨੂੰ। ਕਿੰਨੇ ਬੱਚੇ ਤਾਂ ਹਾਂਜੀ ਮੇਰੇ 4 ਬੱਚੇ ਆ। ਪਹਿਲਾਂ ਵੀ ਅੱਧਾ ਕੁੱਟ ਮਾਰ ਕੇ ਹਾਂਜੀ ਸਰ ਕਿੰਨੀ ਵਾਰੀ ਹਾਂਜੀ ਵਾਰੀ ਪਹਿਲਾਂ ਸੰਜਾਬ ਜਾ ਕੇ ਜਾਂਦੇ ਹਾਂ। ਹਾਂਜੀ। ਇਸ ਵਾਰ ਕੋਈ ਜ਼ਿਆਦਾ ਕੀਤੀ ਇਹਨਾਂ ਨੇ ਹਾਂਜੀ ਇਸ ਵਾਰ ਜ਼ਿਆਦਾ ਹੀ ਕੀਤੀ ਮੰਗ ਕੀ ਕਰਦੇ ਤੁਹਾਡੇ ਹਾਂਜੀ ਦਾਜ ਮੰਗਦੇ ਆ ਮੇਰੇ ਪਾਪਾ ਕੋਤੇ ਮੋਟਰਸਾਈਕਲ ਮੰਗਦੇ ਆ ਤੇ ਮੇਰੇ ਪਾਪਾ ਗਰੀਬ ਬੜੇ ਆ ਇਆ ਸੱਟ ਕਿਦਾਂ ਲੱਗੀ ਹਾਂਜੀ ਇਹਨਾਂ ਨੇ ਮਾਰਿਆ ਸੀ ਮੇਰੇ ਗਲ ਚ ਝੁੰਨੀ ਪਾ ਕੇ ਤੇ ਮੈਨੂੰ ਇਹਨਾਂ ਨੇ ਲਟਾ ਲਿਆ ਥੱਲੇ ਤੇ ਮੈਂ ਮਾਂ ਉੱਟੀ ਤੇ ਇਹਨਾਂ ਨੇ ਮੇਰੇ ਚ ਪੇੜਾ ਵੀ ਮੁੰਡਿਆਂ ਨੇ ਮਾਰੀਆਂ ਮੁੱਕੀਆਂ ਮਾਰੀਆਂ ਮੇਰਾ ਘਰ ਵਾਲਾ ਮੇਰਾ ਕਲਾ ਪੁੱਟਣ ਪਿਆ ਹਾਂਜੀ ਹਾਂਜੀ ਹੁਣ ਮੰਗ ਕੀ ਕਰਦੇ ਪੰਜ ਦਾਜ ਦੀ ਮੰਗ ਕਰ ਉਹ ਸੁਪਰ ਫੈਸ਼ਨ ਕੋਟ ਵੀ ਮਨ ਕਰਦੇ ਆ ਸਾਫ ਦੀ ਮਨ ਕਰਦੇ ਹਾਂਜੀ ਸਾਫ ਦੀ ਜੀ ਨਾਲ ਜੀ ਜੋ ਬੁੱਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸਿਰੀ ਸਿਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ ਸਤਿਗੁਰ ਹਰੀਨਾਥ ਮਹਾਰਾਜ ਕੀ ਜੈ ਅੱਜ ਜੋ ਬਹੁਤ ਹੀ ਮਨਪੱਗੀ ਜਿਹੜੀ ਗੱਲ ਆ ਜੋ ਸਾਡੇ ਕੋਲ ਸਾਡੀ ਭੈਣ ਜਿਹੜੀ ਪਿੰਡ ਠੱਠੇ ਵਿੱਚ ਲੋਕੋ ਕੀ ਚਗਾਵੇਂ ਏਰੀਏ ਦੇ ਵਿੱਚ ਜਿਹੜੀ ਵਿਆਹੀ ਹੋਈ ਆ ਤੇ ਇਹਦੇ ਜਿਹੜੇ ਸਹੁਰੇ ਪਰਿਵਾਰ ਆ ਇਨੂੰ 10 ਸਾਲ ਤੋਂ ਬਹੁਤ ਹੀ ਜਿਹੜਾ ਪਰੇਸ਼ਾਨ ਕਰ ਰਹੇ ਨੇ 10 ਸਾਲ ਕਰੀਬ ਇਹਦੀ ਸ਼ਾਦੀ ਨੂੰ ਜਿਹੜੇ ਹੋ ਚੁੱਕੇ ਨੇ ਤੇ ਚਾਰ ਇਹਦੇ ਬੱਚੇ ਵੀ ਨੇ ਜੋ ਇਹਨੂੰ ਵਾਰ-ਵਾਰ ਪਰੇਸ਼ਾਨ ਕਰਕੇ ਇਹਨਾਂ ਦੇ ਪਰਿਵਾਰ ਨੂੰ ਕੁੜੀ ਦੇ ਪਰਿਵਾਰ ਨੂੰ ਜਿਹੜਾ ਮੋਟਰਸਾਈਕਲ ਦੀ ਮੰਗ ਔਰ ਦਾਜ ਦਾ ਸਮਾਨ ਦੀ ਮੰਗ ਜਿਹੜੀ ਵਾਰ-ਵਾਰ ਕਰ ਰਹੇ ਨੇ ਗਰੀਬ ਪਰਿਵਾਰਿਆ ਕਿੱਥੋਂ ਜਿਹੜਾ ਕੋਈ ਦਾਜ ਤੇ ਨਹੀਂ ਦੇ ਸਕਦਾ ਤੁਹਾਨੂੰ ਪਤਾ ਹੈ ਜਦੋਂ ਧੀਾਂ ਦੀ ਆਪਾਂ ਸ਼ਾਦੀ ਕਰਦੇ ਆ ਜਾਂ ਭੈਣਾਂ ਦੀ ਸ਼ਾਦੀ ਕਰਦੇ ਆ ਤੁਹਾਨੂੰ ਪਤਾ ਹੈ ਇਹ ਪਿਓ ਦਾ ਸਿਰ ਤੇ ਪਹਿਲਾਂ ਹੀ ਕਰਜ਼ੇ ਵਿੱਚ ਨੱਪਿਆ ਹੁੰਦਾ ਤੇ ਹੁਣ ਜਿਹੜਾ ਉਹ 10 ਸਾਲ ਤੋਂ ਬਾਅਦ ਜਿਹੜਾ ਇਹਨਾਂ ਨੂੰ ਵਾਰ-ਵਾਰ ਜਿਹੜੀ ਮੋਟਰਸਾਈਕਲ ਦੀ ਮੰਗ ਕਰ ਰਿਆ ਤੇ ਕੁੜੀ ਦੇ ਮੂੰਹ ਦੇ ਵਿੱਚ ਵੇਖੋ ਛੱਟ ਲੱਗੀ ਹੋਈ ਆ ਕੁੜੀ ਦੇ ਮੂੰਹ ਵਿੱਚ ਕੋਈ ਤਿੱਖੀ ਚੀਜ਼ ਮਾਰ ਕੇ ਜਿਹੜਾ ਇਹਦੇ ਮਨਪੀ ਜਖਮ ਕੀਤਾ ਜਿਹੜਾ ਗੰਭੀਰ ਜ਼ਖਮ ਹੋਇਆ ਹੈ ਸਾਚੇ ਅੱਗੇ ਵੀ ਕਹਿੰਦੇ ਵੀ ਸਮਝਾਵਾਂ ਕੇ ਭੇਜ ਦੇ ਰਹੇ ਆ ਇਸ ਵਾਰ ਹਾਂ ਦੱਸਣ ਦੇ ਜੀ ਕਾਫੀ ਵਾਰੀ ਕਹਿੰਦੇ ਵੀ ਪੰਚਾਇਤ ਦੇ ਵਿੱਚ ਵੀ ਜਿਹੜੇ ਕਾਫੀ ਵਾਰੀ ਲੰਮੇ ਸਮੇਂ ਤੋਂ ਜਿਹੜੇ ਫੈਸਲੇ ਇਹਨਾਂ ਦੇ ਹੁੰਦੇ ਰਹੇ ਨੇ ਤੇ ਪਰ ਹੁਣ ਜਦੋਂ ਇਹਨਾਂ ਦਾ ਸਿਰ ਤੋਂ ਪਾਣੀ ਨੰਗਿਆ ਤੇ ਇਹ ਹਾਰ ਕੇ ਫਿਰ ਜਿਹੜੀ ਸਾਡੀ ਜਥੇਬੰਦੀ ਨੂੰ ਆ ਕੇ ਮਿਲੇ ਨੇ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਕਿਉਂਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਸਾਡੀ ਜਥੇਬੰਦੀ ਇਹ ਹਰ ਇੱਕ ਨੂੰ ਧੀਆਂ ਔਰ ਭੈਣਾਂ ਨੂੰ ਇਨਸਾਫ ਦਵਾਉਂਦੀਆਂ ਇਸ ਕਰਕੇ ਇਹ ਵੀ ਸਾਡੇ ਕੋਲ ਆਏ ਨੇ ਸਾਡਾ ਪਰਿਵਾਰ ਆ ਤੇ ਅਸੀਂ ਅਸੀਂ ਵੇਖੋ ਜੀ ਇਹਨਾਂ ਦੀ ਜਿਹੜੀ ਤਨੋਂ ਔਰ ਦਿਲੋਂ ਮਨੋਂ ਜਿਹੜੀ ਅਲਫ਼ ਕਰਾਂਗੇ ਤੇ ਪ੍ਰਸ਼ਾਸਨ ਕੋਲੋਂ ਜਿਹੜਾ ਐਸਐਸਪੀ ਧਾਤੀ ਸਾਹਿਬ ਨੂੰ ਮਿਲੇ ਆ ਤੇ ਜਿਹੜੀ ਪ੍ਰਸ਼ਾਸਨ ਦੇ ਕੋਲੋਂ ਉਹਨਾਂ ਦੇ ਕਾਰਵਾਈ ਕਰਨ ਦੀ ਅਸੀਂ ਮੰਗ ਕੀਤੀ ਆ ਮਹਾਰਾਜ ਹਮੇਸ਼ਾ ਗਰੀਬ ਲੜਕੀਆਂ ਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਤੁਹਾਨੂੰ ਪਤਾ ਹੀ ਹੈ ਵੀ ਗਰੀਬ ਲੜਕੀਆਂ ਪਰਿਵਾਰਾਂ ਨੂੰ ਇਸ ਕਰਕੇ ਪਰੇਸ਼ਾਨ ਕਰਦੇ ਨੇ ਕਿ ਜਦੋਂ ਵਾਰ-ਵਾਰ ਦਾਜ ਦੀ ਮੰਗ ਕਰਨੀ ਮੈਨੂੰ ਮੋਟਰਸਾਈਕਲ ਲੈ ਦੋ ਮੈਨੂੰ ਉਹ ਲੈ ਦੋ ਮੈਨੂੰ ਆਹ ਲੈ ਦੋ ਤੇ ਗਰੀਬ ਤੁਹਾਨੂੰ ਪਤਾ ਪ੍ਰਸ਼ਾਦਾ ਪਾਣੀ ਮਹਾ ਪੂਰਾ ਹੁੰਦਾ ਤੇ ਗਰੀਬ ਪਰਿਵਾਰ ਤੇ ਜਿਹੜਾ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨਹੀਂ ਦੇ ਸਕਦਾ ਹਾਂ ਜੀ ਹਾਂ ਜੀ ਕਿਹਨਾਂ ਨਾਮ ਤੇ ਆਪਣਾ ਮੇਰਾ ਨਾਮ ਸਰਜੀਤ ਕੋ ਕਥੋਂ ਦੇ ਰਹਿਣ ਵਾਲੇ ਆਹੀ ਪਿੰਡ ਕਮਸਵਾਦ ਦੇ ਕੀ ਗੱਲ ਕਰਦੇ ਜਿਹੜਾ ਐਸਐਸਪੀ ਕਰਦੇ ਲੇਖੋ ਜੀ ਸਾਡੀ ਬੇਟੀ ਨੂੰ ਕੁੱਟ ਮਾਰ ਬੜੀ ਕਰਦੇ ਆ ਸਾਰੇ ਉਹਦੇ ਬਹੁਤ ਤੰਗ ਪਰੇਸ਼ਾਨ ਕਰਦੇ ਪਏ ਜੀ ਕਿੰਨੇ ਸਾਲ ਹੋ ਗਏ ਤੁਹਾਡੀ ਜੀ 10 ਸਾਲ ਹੋ ਗਏ ਬੇਟੀ ਵਿਆਹੀ 10 ਸਾਲ ਪਹਿਲੋਂ ਵੀ ਕਰਦੇ ਰਹੇ ਤਾਂ ਹਾਂਜੀ ਇਹਨਾਂ ਨੇ 10 ਸਾਲ ਤੋਂ ਪਹਿਲਾਂ ਸ਼ੁਰੂ ਤੋਂ ਹੀ ਕਰਦੇ ਪਏ ਨੇ ਕਿੰਨੇ ਬੱਚੇ ਨੇ ਚਾਰ ਬੱਚੇ ਜੀ ਤਿੰਨ ਬੇਟੀਆਂ ਇੱਕ ਬੇਟਾ ਕੀ ਤਾਂ ਪ੍ਰਸ਼ੰਕਾਰੀ ਕੋ ਲੋ ਕਰਦੇ ਕੁੜੀ ਨੂੰ ਕੁੱਟ ਮਾਰ ਰਹੀ ਕਰਦੇ ਜਾਇਦਾਦ ਮੰਗਦੇ ਜੀ ਤੇ ਅਸੀਂ ਮਤਲਬ ਬੰਦੇ ਅਸੀਂ ਜਾਇਦਾਦ ਦੇ ਨਹੀਂ ਸਕਦੇ ਪਹਿਲਾਂ ਵੀ ਕਦੀ ਕੁੱਟ ਮਾਰ ਦਿੱਤੀ ਹਾਂ ਹਾਂ ਜੀ ਸ਼ੁਰੂ ਤੋਂ ਹੀ ਕੁੱਟਦੇ ਰਹੇ ਨੇ ਹੁਣ ਮੰਗ ਕੀ ਕਰਦੇ ਕੀ ਤਾਂ ਦੀ ਗੱਲੋਂ ਮੋਟਰਸਾਈਕਲ ਮੰਗਦਾ ਜੇ ਸਪਲੈਂਡਰ ਜਾਇਦਾਦ ਮੰਗਦਾ ਕੁੜੀ ਤੋਂ ਤੁਮ ਕੁੜੀ ਤਾਂ ਦੇਖੋ ਆ ਗਈ ਸੀ ਹਾਂ ਜੀ ਕੁੜੀ ਨੂੰ ਅਸੀਂ ਪੇਚਦੇ ਰਹੇ ਜੇ ਅੱਜ ਵੀ ਪੇਚ ਦੇਣਾ ਜਦੋਂ ਵਿਚਾਰੇ ਕੁੱਟ ਮਾਰ ਖਾ ਕੇ ਆ ਜਾਣਾ ਅਸੀਂ ਆਣੇ ਚਲੋ ਕੋਈ ਨਹੀਂ ਤੂੰ ਆਪਣੇ ਘਰ ਵਾਲੀਆਂ ਘਰੇ ਹੀ ਜਾਣਾ ਅਹੀਂ ਭੇਜ ਦੇ ਰਹੇ ਹਰ ਦਮ ਇਹਨੂੰ ਫੈਸਲਾ ਕਰ ਕਰਕੇ ਭੇਜ ਦੇ ਰਹੇ ਆ ਪਰ ਇਹ ਕੋਈ ਬੰਦੇ ਨਹੀਂ ਬੰਦੇ ਪਏ ਸੁਧਰਦੇ ਨਹੀਂ ਮਸ਼ਹੂਰਨ ਪੁਲਸਰਾ ਸਰ ਹਾਂਜੀ ਇਥੋਂ